ਤੁਹਾਡਾ ਨਾਂ ਹੀ ਕਿਵੇਂ ਪਿਆ ਧੌਲੀ? ਜਿਹੜੀ ਤੁਹਾਡੀ ਗੇਮ ਹੈ, ਇਹ ਦੋ ਚੀਜ਼ਾਂ ਤੇ ਡਿਪੈਂਡ ਕਰਦੀ, ਇੱਕ ਤਾਂ ਤੁਹਾਡੀ ਸਪੀਡ ਤੇ, ਇੱਕ ਤੁਹਾਡੇ ਡੌਜ ਤੇ। ਇਸ ਤੋਂ ਤੁਹਾਡੇ ਤੁਹਾਡੇ ਵਰਗਾ ਤਾਂ ਰੇਡਰ ਹੀ ਹੈ ਨਹੀਂ ਕੋਈ ਸਾਰੇ ਆਲ ਇੰਡੀਆ ਦੇ ਵਿੱਚ ਕਬੱਡੀ 'ਚ।
हाँ, इनमें मैडम मैं जी जो रणदीप थी, सुखी है भी खेली, इन पे भी रेड बलजीत भी रेड गाली, रणदीप पे भी रेड गाली है जी।
ਹਾਂ, ਬਲਜੀਤ ਵੀ ਖੇਡੀ ਹੈ।
डर जब खेलने लग गए नहीं जी, ग्राउंड में बढ़ गए, फिर डरना किससे?
ਡਰ ਅਸਲ ਇੰਟਰਸਟ ਵੀ ਘਟਿਆ ਹੋਇਆ ਲੋਕਾਂ ਦਾ ਕਬੱਡੀ 'ਚ, ਕੁੜੀਆਂ ਦੀ ਕਬੱਡੀ 'ਚ ਇੰਟਰਸਟ ਘਟ ਗਿਆ ਸੀਗਾ।
ਹਾਂ। मतलब तैयारी नहीं करेगी तो इंटरेस्ट की तरफ आएगा।
ਹਾਂ।
तो मेरा गट्टा में चोट लगी जब तो मेरी कैच लग गई थी तीन भी, मतलब आज चोट लग गई और परसों ने मैच था तो मेरा गट्टा ठीक नहीं हुआ, मैंने फिर भी रेड डाली।
ਜਿਹੜੀ ਖੇਡ ਹੈ ਨਾ, ਉਹ ਤਾਂ ਗੇਮ ਦੀ ਹੈ, ਜਿ- ਜਿਹਦੇ ਕੋਲ ਗੇਮ ਹੈ ਉਹਨੇ ਜਿੱਤਣਾ ਹੈ, ਤੇ ਉਹ ਪੰਜਾਬ ਦਾ ਖੇਡਦਾ ਹੈ ਤੇ ਹਰਿਆਣੇ ਦਾ ਖੇਡਦਾ, ਉਹ ਜਿਹੜੇ ਜ਼ੋਰ ਨਹੀਂ ਲਾਉਂਦੇ, ਬਿਨਾਂ ਜ਼ੋਰ ਲਾਏ ਨੰਬਰ ਲੈਂਦੇ। ਪਰ ਤੁਹਾਡੀ ਖੁਰਾਕ ਕੀ ਹੈਗੀ? ਦੂਜੇ ਪਲੇਅਰਾਂ ਵਾਂਗ ਹੈ ਕਿ ਤੁਸੀਂ ਘੱਟ ਖਾਂਦੇ ਹੋਗੇ ਦੂਜਿਆਂ ਨੂੰ? ਵੀ ਤੁਹਾਨੂੰ ਦੇਖ ਕੇ ਤਾਂ ਨਹੀਂ ਕੋਈ ਟੀਮ ਕਹਿੰਦੀ ਵੀ ਜੇ ਰੇਨੂ ਖੇਡੂ ਫਿਰ ਅਸੀਂ ਨਹੀਂ ਖੇਡਣਾ ਹੈਗਾ? ਤੁਹਾਡੇ ਨਾਲ ਹੋਇਆ ਕਦੇ?
<laughs> मे- मेरा दबदबा नहीं।
ਅੱਛਾ, ਤੁਹਾਡਾ ਮਤਲਬ ਡਰ ਨਹੀਂ ਹੈਗਾ ਜੀ।
एक दो जगह तो हम वापिस भी आए, हमारी एंट्री को
ਮੋਬਾਈਲ ਕਿੰਨਾ ਕੁ ਯੂਜ਼ ਕਰਦੇ ਹੋ ਫਿਰ? ਇੰਸਟਾ ਇੰਸਟਾਗ੍ਰਾਮ ਤੇ ਪੂਰਾ?
इंस्टा नहीं चलाती।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖੜਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦਾ ਹਾਂ। ਸਰਕਲ ਸਟਾਈਲ ਕਬੱਡੀ ਦੇ ਵਿੱਚ ਹਰਿਆਣਾ ਦੀ ਇੱਕ ਕੁੜੀ ਜੋ ਹਵਾ ਦੇ ਵਿੱਚ ਉੱਡਦੀ ਹੈ, ਜੋ ਬੁਲਟ ਟ੍ਰੇਨ ਵਾਂਗੂ ਭੱਜਦੀ ਹੈ, ਜੋ ਕਬੱਡੀ ਦੀ ਬਰੂਸਲੀ ਹੈ, ਬਹੁਤ ਹੀ ਜਿਹਦਾ ਜਿਹਦੀ ਖੇਡ ਵਿਲੱਖਣ ਔਰ ਬਹੁਤ ਵੱਡਾ ਨਾਂ ਹੈ, ਉਹ ਨਾਂ ਹੈ ਰੇਨੂ ਧੌਲੀ। ਪਿਛਲੇ ਕਈ ਸਾਲਾਂ ਤੋਂ ਅਸੀਂ ਉਹਨੂੰ ਖੇਡਦੇ ਵੇਖਦੇ ਆ ਰਹੇ ਹਾਂ ਔਰ ਇਸ ਸਾਲ ਵੀ ਉਸਨੇ ਲੈਂਡਮਾਰਕ ਕਲੱਬ ਮਹਿਣਾ ਦੀ ਟੀਮ ਵੱਲੋਂ ਖੇਡਦੇ ਆ ਮੇਜਰ ਲੀਗ ਕਬੱਡੀ ਫੈਡਰੇਸ਼ਨ ਵਿੱਚ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਆਪਣੀ ਟੀਮ ਨੂੰ ਬੈਸਟ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਬੇਸਿਕਲੀ ਉਹ ਮਤਲੌਡਾ ਪਿੰਡ ਵੱਲੋਂ ਖੇਡਦੇ ਨੇ ਤੇ ਪੰਜਾਬ ਹਰਿਆਣਾ ਦੇ ਟੂਰਨਾਮੈਂਟਾਂ ਤੇ ਤੁਸੀਂ ਉਹਨਾਂ ਨੂੰ ਅਕਸਰ ਵੇਖਦੇ ਹੋ। ਜਦੋਂ ਉਹ ਰੇਡ ਪਾ ਕੇ ਭੱਜਦੇ ਨੇ ਜਾਂ ਕਿਸੇ ਤਕੜੇ ਸਟਾਪਰ ਤੋਂ ਪੁਆਇੰਟ ਲੈਂਦੇ ਨੇ ਤਾਂ ਲੋਕ ਉਹਨਾਂ ਦੀ ਖੇਡ ਤੇ ਤਾੜੀਆਂ ਮਾਰਦੇ ਨੇ, ਚੀਕਾਂ ਮਾਰਦੇ ਨੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਰੇਨੂ ਧੌਲੀ, ਆਓ ਮਿਲਾਉਂਦੇ ਹਾਂ। ਧੌਲੀ ਬਾਈ, ਸਵਾਗਤ ਹੈ।
नमस्ते।
ਨਮਸਕਾਰ ਜੀ। ਕਬੱਡੀ ਖੇਡਣੀ ਕਦੋਂ ਸ਼ੁਰੂ ਕੀਤੀ?
दो हज़ार तेरह चौदह में।
ਦੋ ਹਜ਼ਾਰ ਤੇਰਾਂ ਚੌਦਾਂ ਚ।
हम्म।
ਅਸੀਂ ਕਦੋਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ, ਤੁਹਾਡਾ ਵਜਨ ਕਿੰਨਾ ਸੀ?
पैंतालीस।
ਪੰਤਾਲੀ ਕਿਲੋ ਵਜਨ ਤਾਂ ਖਾਸਾ ਸੀਗਾ, ਤੇ ਹੁਣ ਵੀ ਪੰਤਾਲੀ ਹੈ?
ये अट्ठावन।
ਅਸੀਂ ਹੁਣ ਅਠਵੰਜਾ ਕਿਲੋ ਹੋ ਗਿਆ।
ਧੌਲੀ, ਜਦੋਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ, ਤੁਹਾਡੇ ਪਰਿਵਾਰ ਦਾ ਤੁਹਾਨੂੰ ਕਿਵੇਂ ਦਾ ਸਹਿਯੋਗ ਰਿਹਾ?
बहुत अच्छा सहयोग था जी।
ਘਰ ਸੇ ਪੂਰੀ ਸਪੋਰਟ ਸੀ?
हाँ, पूरी सपोर्ट।
ਕਿਉਂਕਿ ਤੁਹਾਡੇ ਹਰਿਆਣੇ 'ਚ ਕੁੜੀਆਂ ਨੂੰ ਘੱਟ ਸਪੋਰਟ ਕਰਦੇ ਨੇ।
नहीं, मेरे परिवार की बहुत सपोर्ट थी।
ਅੱਛਾ, ਦੋ ਹਜ਼ਾਰ ਤੇਰਾਂ 'ਚ ਤੁਸੀਂ ਖੇਡਣਾ ਸ਼ੁਰੂ ਕੀਤਾ, ਫਿਰ ਤੁਹਾਡੀ ਜਿਹੜੀ ਖੇਡ ਸੀ ਉਹ ਮਤਲਬ ਚਮਕੀ ਕਦੋਂ, ਕਿਹੜੇ ਸਾਲ 'ਚ?
मेरी दो हज़ार सत्रह अठारह में।
ਸਤਾਰਾਂ ਅਠਾਰਾਂ ਜਾ ਕੇ ਤੁਸੀਂ ਚਮਕ।
बढ़िया नाम हो गया।
ਤੁਹਾਡਾ ਨਾਂ ਹੀ ਕਿਵੇਂ ਪਿਆ ਧੌਲੀ?
बस घर सारे धौली धौली क्या करते हैं।
ਉਹੀ ਨਾਂ ਕਬੱਡੀ 'ਚ ਚੱਲ ਗਿਆ ਹੈ।
हम्म।
ਵੈਸੇ ਤਾਂ ਤੁਹਾਡਾ ਨਾਂ ਰੇਨੂ ਹੈ।
रेनू तो मैंने पसंद करनी, धौली पसंद है।
ਧੌਲੀ ਪਸੰਦ ਹੈ। ਜਦੋਂ ਧੌਲੀ ਕਹਿੰਦੇ ਹੋ, ਕਹਿੰਦੇ ਨੇ ਸਾਰੇ, ਉਦੋਂ ਤੁਹਾਨੂੰ ਚੰਗਾ ਲੱਗਦਾ ਹੈ।
हम्म।
ਅੱਛਾ, ਦੋ ਹਜ਼ਾਰ ਉੱਨੀ ਦੇ ਵਿੱਚ ਕਿਹੜੀ ਲੀਗ ਹੋਈ ਸੀ ਨਡਾਨੀ, ਤੁਸੀਂ ਖੇਡੇ ਸੀ?
हाँ, खेली सी।
ਕਿਹੜੀ ਟੀਮ ਦੇ ਵਿੱਚ ਖੇਡ ਰਹੇ ਸੀ?
नो तो याद को नहीं, खेली थी मैं लीग।
ਮੈਨੂੰ ਪਤਾ ਹੈ ਤੁਸੀਂ ਖੇਡੇ ਸੀਗੇ, ਕਿਉਂਕਿ ਤੁਹਾਡਾ ਨਾਮ ਵੱਖਰਾ ਜਿਹਾ ਸੀਗਾ।
हम। सबसे ज्यादा बेस्ट मैं आई थी उस लीग में।
ਅੱਛਾ, ਜਿੰਨੇ ਮੈਚ ਹੋਏ, ਕਈ ਦਿਨ ਚੱਲਿਆ ਉਹ ਪ੍ਰੋਗਰਾਮ,
हाँ, आई मैच में बेस्ट थी मैं।
ਤੁਸੀਂ ਬੈਸਟ ਰਹਿੰਦੇ ਸੀਗੇ।
हम्म।
ਅੱਛਾ ਧੌਲੀ, ਬਹੁਤ ਘੱਟ ਜ਼ੋਰ ਲਾਉਂਦੇ ਹੋ ਤੇ ਬੜੇ ਬੜੇ ਜਾਫੀਆਂ ਨੂੰ ਤੁਸੀਂ ਜਿਹੜੇ ਸਟਾਪਰ ਆਉਂਦੇ ਨੇ ਉਹਨਾਂ ਨੂੰ ਲਾਂਭੇ ਕਰਕੇ ਭੱਜਦੇ ਹੋ, ਕਿਸ ਤਰ੍ਹਾਂ ਦੀ ਪ੍ਰੈਕਟਿਸ ਕਰਦੇ ਹੋ?
ये शेड्यूल सर प्रैक्टिस करा, हाँ, टाइम देख कर स्पीड वाली पैड़ी मार ली, डोज मार लिए और मतलब रेस मार ली, शूट मार लिए, लाइन टच कर ली। ये
ਜਿਹੜੀ ਤੁਹਾਡੀ ਗੇਮ ਹੈ ਇਹ ਦੋ ਚੀਜ਼ਾਂ ਤੇ ਡਿਪੈਂਡ ਕਰਦੀ ਹੈ, ਇੱਕ ਤਾਂ ਤੁਹਾਡੀ ਸਪੀਡ ਤੇ, ਇੱਕ ਤੁਹਾਡੇ ਡੌਜ ਤੇ, ਕਿਉਂਕਿ ਜ਼ੋਰ ਤਾਂ ਤੁਸੀਂ ਲਾਉਂਦੇ ਨਹੀਂ ਹੈਗੇ।
हाँ जी। मेरा खेल ही हो क्योंकि मेरे में वजन कम है, तो डोज का स्पीड का गेम है मेरा।
ਹਾਂ, ਬਿਲਕੁਲ, ਕਿਉਂਕਿ ਜਿਹੜੇ ਵੱਖਰੇ ਰੇਡਰ ਨੇ ਇਸ ਤੋਂ ਤੁਹਾਡੇ ਤੁਹਾਡੇ ਵਰਗਾ ਤਾਂ ਰੇਡਰ ਹੀ ਹੈ ਨਹੀਂ ਕੋਈ ਸਾਰੇ ਆਲ ਇੰਡੀਆ ਦੇ ਵਿੱਚ ਕਬੱਡੀ 'ਚ, ਇੰਨੇ ਕਮ ਵਜਨ ਵਾਲਾ ਤੇ ਇੰਨੀ ਸਪੀਡ ਵਾਲਾ। ਤੁਸੀਂ ਜਿਸ ਵੀ ਟੀਮ 'ਚ ਖੇਡਦੇ ਹੋ ਅਲੱਗ ਨਜ਼ਰ ਆਉਂਦੇ ਹੋ। ਅੱਛਾ, ਇਸ ਵਾਰ ਤੁਸੀਂ ਤੇ ਸਮਿਤ ਅਲੱਗ-ਅਲੱਗ ਖੇਡੇ ਹੋ ਦੋਨੋਂ।
मैं शुरू में जो हमारे गांव में दो टीम थी, सुमित अलग टीम में थी, मैं अलग टीम में थी। फिर हमारी जो जो सी मेरा गला खेलिया करती, मैं ब्याह दी हट गई, तो मैं अकेली रह गई थी। फिर मैं छाने खेलने लग गई थी, छाने की टीम ठीक थी जब। फिर ओड़े दो साल खेली, फिर ओड़े छोरी नहीं आई, जो एक दो दिन आ जाती, फिर के हफ्ता नहीं आंदी। फिर ये दानू सर खिलाने लग गए। फिर दानू सर ने बोले इसमें खेले उरा इतनी दूर जावा है आवा है, और अपना गांव में खेले, गांव की टीम हो जाएगी, बढ़िया टीम होगी। फिर इस गांव में खेलना आई थी।
ਤੁਹਾਡੇ ਕੋਚ ਦਾਨੂ ਸਾਹਿਬ ਹੀ ਨੇ?
हाँ, दानू।
ਇਹਨਾਂ ਤੋਂ ਸਿੱਖਿਆ ਤੁਸੀਂ ਨੇ ਕਬੱਡੀ ਖੇਡਣਾ?
हाँ, मतलब नहीं कि मैं तो पहला आगदा जो छाने जाती राज सर, उसने सिखाई थी, मतलब रेड गालनी, डोज मारने, उसने सिखाई थी सब कुछ।
ਅੱਛਾ ਧੌਲੀ, ਦੋ ਹਜ਼ਾਰ ਤੇਰਾਂ 'ਚ ਤੁਸੀਂ ਖੇਡਣਾ ਸ਼ੁਰੂ ਕੀਤਾ, ਚੌਦਾਂ ਤੇ ਸੋਲਾਂ 'ਚ ਦੋ ਵਾਰ ਕੁੜੀਆਂ ਦੇ ਵਰਲਡ ਕੱਪ ਵੀ ਹੋਏ ਨੇ, ਤੁਸੀਂ ਕੋਈ ਟ੍ਰਾਇਲ ਵਗੈਰਾ ਦਿੱਤਾ ਉੱਥੇ ਫਿਰ?
नहीं।
ਗਏ ਨਹੀਂ ਹੈਗੇ ਤੁਸੀਂ? ਅੱਛਾ, ਤੁਸੀਂ ਵਰਲਡ ਕੱਪ ਦੇ ਵਿੱਚ
जब मेरी कोई मतलब सिकदड़ सी मैं जब तो खेलना नहीं आता इस।
ਅੱਛਾ, ਪੂਰੀ ਤਰ੍ਹਾਂ ਖੇਡਣਾ ਨਹੀਂ ਆਉਂਦਾ ਸੀਗਾ, ਤੁਸੀਂ ਨੇ ਆਪਣੇ ਆਪ ਨੂੰ ਉਹਦੇ ਲੈਵਲ ਦਾ ਨਹੀਂ ਸਮਝਿਆ। ਅੱਛਾ, ਦੋ ਹਜ਼ਾਰ ਅਠਾਰਾਂ ਜਾ ਕੇ ਤੁਹਾਡੀ ਗੇਮ ਚਮਕ ਗਈ।
दो हज़ार सत्रह में।
ਸਤਾਰਾਂ ਅਠਾਰਾਂ ਚ ਆ ਕੇ ਪੂਰਾ ਤੁਸੀਂ ਚਮਕ ਗਏ।
हम्म।
ਫਿਰ ਤੁਹਾਡਾ ਕੰਪੀਟੀਸ਼ਨ ਕਿਹੜੀਆਂ ਕਿਹੜੀਆਂ ਟੀਮਾਂ ਨਾਲ ਹੁੰਦਾ ਰਿਹਾ?
ਸਮੈਣ, ਬੋਬੂਆ, ਸੋਥਾ, ये राखी, कई टीमें थी उनके।
ਤੋ ਤੁਸੀਂ ਕਿਹੜੇ ਟੂਰਨਾਮੈਂਟ ਤੇ ਆਪਣੇ ਆਪ ਨੂੰ ਕੰਫਰਟੇਬਲ ਸਮਝਿਆ ਵੀ ਹਾਂ ਹੁਣ ਧੌਲੀ ਰੇਡ ਪਾ ਸਕਦੀ ਹੈ ਵਿਰੋਧੀ ਟੀਮਾਂ ਤੇ?
सारी टीमां पे।
ਔਖਾ ਖੇਡ ਔਖਾ ਉਸ ਟਾਈਮ ਖੇਡਣਾ ਕਿਹੜੀ ਟੀਮ ਨਾਲ ਲੱਗਦਾ ਸੀ?
कौन सी टीम नाल?
ਅੱਛਾ, ਕਿਉਂਕਿ ਤੁਹਾਡੇ ਉਦੋਂ ਸਮੈਣ ਵੀ ਸਮੈਣ ਦੀਆਂ ਦੋ ਟੀਮਾਂ ਬੜੀਆਂ ਜ਼ਬਰਦਸਤ ਸੀ।
हाँ, इनमें मैडम में जी जो रणदीप थी, सुखी ये भी खेली, इन पे भी रेड गाली है।
ਹਾਂ, ਬਲਜੀਤ ਵੀ ਖੇਡੀ ਹੈ।
बलजीत पे भी रेड गाली, रणदीप पे भी रेड गाली है जी, सारे प्लेयरों पे गाली है।
ਹਾਂ, ਅੱਛਾ, ਬੜੇ ਆਰਾਮ ਨਾਲ।
हाँ जी।
ਤੁਹਾਡਾ ਮਤਲਬ ਤੁਹਾਨੂੰ ਆਪਣੇ ਆਪ ਦੇ ਉੱਤੇ ਮਾਣ ਹੋ ਗਿਆ ਵੀ ਉਹ
हाँ, डर जब खेलने लग गए नहीं जी, ग्राउंड में बढ़ गए फिर डरना किससे जी, कौन सी टीम हो।
ਹਾਂ, ਡਰ ਅੱਛਾ, ਖੇਡ ਹੈ ਹੀ ਇਸ ਚੀਜ਼ ਦਾ ਨਾਂ ਹੈ, ਹੌਸਲੇ ਦਾ ਨਾਂ ਹੀ ਖੇਡ ਹੈ।
हाँ, मतलब कैच लाग दी होगी जैन तो मारना था तो कोई रहा, बस अपना जैसा खेला जाओ खेल जी।
ਤੁਹਾਡੀ ਟੀਮ ਬਹੁਤ ਵੱਡੀ ਹੈ, ਮਤਲੌਡਾ ਇਸ ਟਾਈਮ ਮਤਲੌਡਾ ਹੀ ਰਹਿ ਗਿਆ ਤੁਹਾਡੇ ਇੱਥੇ, ਸੋਥਾ ਵੀ ਉਨੀ ਟੀਮ ਜ਼ਬਰਦਸਤ ਨਹੀਂ, ਬਬੂਆ ਦੀ ਟੀਮ ਦੇ ਪਲੇਅਰ ਬਾਹਰ ਚਲੇ ਗਏ, ਵਿਦੇਸ਼ ਚਲੇ ਗਏ।
चौथा। हाँ जी। हाँ, दो प्लेयर गए हुए जी।
ਸਮੈਣ ਦੀ ਵੀ ਕੋਈ ਹੁਣ ਕੋਈ ਖਾਸ ਪ੍ਰੋਗਰੈਸ ਨਹੀਂ ਹੈਗੀ ਕਬੱਡੀ ਦੇ ਵਿੱਚ, ਇੱਕ ਦੋ ਪਲੇਅਰ ਨੇ, ਤਿੰਨ ਚਾਰ ਪਲੇਅਰ ਨੇ।
दो तीन तीन चार प्लेयर हैं इसमें में। हाँ जी।
ਕਿੰਨੇ ਪੈਸੇ ਮਿਲਦੇ ਨੇ ਪੰਜਾਬ ਖੇਡਣ ਜਾਣ ਤੇ?
पंजाब में बढ़िया इनाम मिला है जी, जो कर इकतीस टेक दे, इक्कीस इकतीस इक्यावन लाख भी टेक दे हैं, गला बढ़िया बढ़िया प्राइज भी टेक, जो बुल थे राजा साहिब, कई टूर्नामेंट है बढ़िया बढ़िया प्राइज टेक हैं।
ਇਸੇ ਕਰਕੇ ਤੁਸੀਂ ਤੁਹਾਡੀ ਟੀਮ ਵੱਡੀ ਹੈ, ਪੰਜਾਬ 'ਚ ਤੁਹਾਨੂੰ ਰੋਕਿਆ ਜਾ ਰਿਹਾ।
एक जगह मैच थे जी मसिंगण, जब सुमित बदल ले मतलब डाक टीम नहीं आनी चाहिए, सुमित जफ्फा नहीं खांदी किसी ते, हमारी एंट्री नहीं करी, मैं सुमित ने ना खिलाओ, मतलब सुमित की टाल कर दो फिर एंट्री हो सके तारी।
ਅੱਛਾ, ਸਮਿਤ ਨੂੰ ਬਿਠਾ ਦਿਓ ਫਿਰ ਖੇਡੋ।
हाँ हाँ, फिर माने इतनी की लोड है जी, जस हमारा खुद का प्लेयर बाहर बैठी है नहीं, फिर माने इतनी लोड भी कौन सी टूर्नामेंट।
ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਜਾਣੇ ਤਾਂ ਸਾਰੇ ਖੇਡਣ ਵਾਸਤੇ ਆ।
हम्म।
ਅੱਛਾ, ਇੱਕ ਉਹ ਉਸ ਦਿਨ ਭਾਈ ਬਖਤੌਰ ਮੈਚ ਹੋਇਆ ਸੀ ਬਠਿੰਡੇ ਕੋਲ, ਤੁਸੀਂ ਕਿਸੇ ਹੋਰ ਟੀਮ 'ਚ ਖੇਡ ਰਹੇ ਸੀਗੇ।
बठिंडे को।
ਅ, ਭਾਈ ਬਖਤੌਰ ਵਰਸਾ ਸੀ ਤੁਹਾਡੇ ਨਾਲ ਰੇਡ।
हाँ हाँ हाँ, मैर बरसा थे।
ਸ- ਹਾਂ, ਤੁਸੀਂ ਕਿਸੇ ਹੋਰ ਟੀਮ 'ਚ ਖੇਡੇ ਸੀਗੇ।
हम्म, हाँ, जो मतलब कोई बुला लिया, जो दो प्लेयर है सुमित ने नहीं टीम हो, जो कृष्ण एन एस भी करी है, ये भी इसका जो कोर्स चल रहा नहीं दो महीने का, तो ये भी आवड़े बालक ने बुढ़ा ने खिलाने जावा है, तो इस करके मेरे वर्षा बिक जा।
ਇਸ ਤਰ੍ਹਾਂ ਵੀ ਹੋ ਜਾਂਦਾ ਹੈ?
हाँ,
ਪਿਛਲੇ ਕਈ ਸਾਲਾਂ ਤੋਂ ਜਿਹੜੀ ਤੁਹਾਡੀ ਕਬੱਡੀ ਹੈ ਕੁੜੀਆਂ ਦੀ, ਲੜਕੀਆਂ ਦੀ ਕਬੱਡੀ, ਉਹ ਖਿਲਰੀ ਜੀ ਸੀ, ਕੋਈ ਬਹੁਤੇ ਚੰਗੇ ਮੈਚ ਨਹੀਂ ਹੋ ਰਹੇ ਸੀ।
मारे नाल नहीं मैच कोई लगांदा भी नहीं, जो जिन्हों ओ जिन मतलब डर रहा है तोड़ टीम में।
ਨਹੀਂ, ਇੰਟਰਸਟ ਵੀ ਘਟਿਆ ਹੋਇਆ ਲੋਕਾਂ ਦਾ ਕਬੱਡੀ 'ਚ, ਕੁੜੀਆਂ ਦੀ ਕਬੱਡੀ 'ਚ ਇੰਟਰਸਟ ਘਟ ਗਿਆ ਸੀਗਾ।
हाँ, मतलब तैयारी नहीं करेगी तो इंटरेस्ट कुकर बनेगा।
ਹਾਂ, ਤੇ ਤੁਸੀਂ ਇਸ ਵਾਰ ਮੇਜਰ ਲੀਗ ਕਬੱਡੀ ਫੈਡਰੇਸ਼ਨ 'ਚ ਜਾ ਕੇ ਖੇਡੇ ਹੋਗੇ, ਬੇਸ਼ੱਕ ਅਲੱਗ-ਅਲੱਗ ਖੇਡੇ ਹੋਗੇ, ਕਿਸ ਤਰ੍ਹਾਂ ਦੀ ਪਰਫ-
हाँ जी। मैं रितु एक टीम में थी जी,
ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਤੁਹਾਡੀ?
बढ़िया थी जी मेरी। जो मेरा गट्टा में चोट लगी जब तो मेरी कैच लग गई थी तीन है, जो मतलब आज चोट लग गई हो, परसों ने मैच था तो मेरा गट्टा ठीक नहीं हुआ, मैंने फिर भी रेड डाली थी, तो मेरी उस मैच में तीन कैच लग गई थी।
ਮੈਨੂੰ ਅੱਛਾ, ਠੀਕ ਹੈ।
हाँ, सोनिया की जो बेस्ट बात ध्यान निकल गई, उसकी दो कैच लग गई थी, मेरी तीन लग रही थी।
ਮਹਿਣਾ ਦੀ ਟੀਮ ਦਾ ਵਕਾਰ ਬਹੁਤ ਲੈਵਲ ਕਹਿ ਦਈਏ ਬਹੁਤ ਥੱਲੇ ਸੀਗਾ ਪੰਜਾਬ 'ਚ, ਪਰ ਤੁਹਾਡੇ ਖੇਡਣ ਨਾਲ ਇਸ ਵਾਰ ਉਹ ਟੀਮ ਬੈਸਟ ਵੀ ਬਣੀ ਹੈ।
हौसला है जिन बालकां का है, महाराजा जाए पाछे बढ़िया रेड गाली, बेअंत ने बढ़िया रेड गाली, हैप्पी ने बढ़िया रेड गाली।
ਹਾਂ, ਹੌਸਲਾ ਮਿਲਿਆ ਉਹਨਾਂ ਨੂੰ, ਉਹਨਾਂ ਦੀ ਟੀਮ ਵੀ ਉੱਪਰ ਆ ਗਈ।
हाँ जी। हाँ, पंजाब में बढ़िया टीम है जी मैना की।
ਪੰਜਾਬ ਕੀ ਵਧੀਆ ਟੀਮ ਹੈ, ਅਨੁਸ਼ਾਸਨ ਵਾਲੀ ਟੀਮ ਵੀ ਹੈਗੀ ਹੈ।
हम्म। अनुशासन सब तक अनुशासन है जी, प्लेयर की इज्जत भी करे जी, बड़ा छोटा की सारे की जी।
ਹਾਂ, ਬਿਲਕੁਲ ਬਿਲਕੁਲ, ਉਹਨਾਂ ਨੂੰ ਸਿਖਾਇਆ ਗਿਆ ਹੈ।
कोच भी तो सबसे बढ़िया जी उनका, घना बढ़िया कोच है जी।
ਬਿਲਕੁਲ। ਬਹੁਤ ਸਾਰੇ ਟੂਰਨਾਮੈਂਟ ਤੁਸੀਂ ਖੇਡੇ ਨਹੀਂ ਇਸ ਵਾਰ ਮੇਜਰ ਲੀਗ ਕਰਕੇ, ਤੁਸੀਂ ਸਾਨੂੰ ਜਵਾਬ ਵੀ ਦਿੰਦੇ ਰਹੇ ਕਿ ਸਾਨੂੰ ਕੋਈ ਸਮੱਸਿਆ ਸੀਗੀ।
हाँ जी। हाँ जी, हमारी एंट्री तो नहीं करी थी जी, कोई एंट्री नहीं करी कई जगह,
ਨਹੀਂ ਨਹੀਂ, ਕਈ ਜਗ੍ਹਾ ਅਸੀਂ ਤੁਹਾਨੂੰ ਬੁਲਾਇਆ, ਤੁਸੀਂ ਕਿਹਾ ਵੀ ਅਸੀਂ ਮੇਜਰ ਲੀਗ 'ਚ ਖੇਡ ਰਹੇ ਹਾਂਗੇ, ਅਸੀਂ ਖੇਡ ਨਹੀਂ ਸਕਦੇ।
वो अलग मैच नहीं खेलने थे।
ਅੱਛਾ,
हाँ, मतलब हरियाणा के मैच खेल सका थे, जो जो दो नहीं फेडरेशन नहीं हो जी, उसमें एक फेडरेशन में हम खेल को सका थे, दूसरी फेडरेशन।
ਵੀ ਅੱਛਾ, ਦੂਸਰੀ ਫੈਡਰੇਸ਼ਨ 'ਚ ਉਹਨਾਂ ਨੇ ਰੋਕਿਆ ਹੋਇਆ ਸੀਗਾ।
हाँ जी।
ਫੈਡਰੇਸ਼ਨ ਤੋਂ ਬਿਨਾਂ ਤਾਂ ਖੇਡ ਸਕਦੇ ਸੀ, ਪਰ ਕਈ ਬਿਨਾਂ ਫੈਡਰੇਸ਼ਨ ਵਾਲੇ ਟੂਰਨਾਮੈਂਟ ਵੀ ਨਹੀਂ ਖੇਡੇ ਤੁਸੀਂ।
हाँ, नहीं खेले। हाँ, खुद
ਕੋਚ ਸਾਹਿਬ ਮੈਨੂੰ ਜਵਾਬ ਦਿੰਦੇ ਰਹੇ,
खेले तो। हाँ जी,
ਦੋ ਤਿੰਨ ਜਗ੍ਹਾ ਤੇ ਮੈਨੂੰ ਜਵਾਬ ਦਿੱਤਾ ਇਹਨਾਂ ਨੇ, ਕਹਿੰਦੇ ਵੀ ਅਸੀਂ ਖੇਡ ਨਹੀਂ ਸਕਦੇ।
फिर मैं दूसरी फेडरेशन के मैच हो गए जी।
ਅੱਛਾ, ਤੁਸੀਂ ਆਪਣੀ ਟੀਮ ਕਿਉਂ ਨਹੀਂ ਐਂਟਰ ਕਰਾਉਂਦੇ ਉੱਥੇ ਮੇਜਰ ਲੀਗ ਦੇ ਵਿੱਚ, ਵੀ ਸਾਡੀ ਸਾਰੀ ਟੀਮ ਤੁਹਾਡੀ ਖੇਡੇ?
हरियाणा के प्लेयर मतलब मतलब बढ़िया टीम बनानी हरियाणा की जी, और पंजाब की बढ़िया बनती को नहीं। हरियाणा
ਨਹੀਂ, ਹਰਿਆਣਾ ਨਹੀਂ ਕਰ ਲੈਣ ਉਹ, ਦੋ ਤਿੰਨ ਟੀਮਾਂ ਤੁਹਾਡੀਆਂ ਬਣਦੀਆਂ ਨੇਗੀਆਂ,
दो ही टीम बनाए जी, तीन, एक मतलब एक किनारा की बन गई, तीन टीम हो जाएगी, तीन हम्म फिर मैं करते को नहीं जी।
ਦੋ ਤਿੰਨ ਟੀਮਾਂ ਹੋ ਗਈਆਂ ਹਰਿਆਣੇ ਦੀਆਂ, ਦੋ ਤਿੰਨ ਟੀਮਾਂ ਪੰਜਾਬ ਦੀਆਂ। ਦੇਖੋ, ਗੇਮ ਤਾਂ ਜਿਹੜੀ ਖੇਡ ਹੈ ਨਾ, ਉਹ ਤਾਂ ਗੇਮ ਦੀ ਹੈ, ਜਿਹਦੇ ਕੋਲ ਗੇਮ ਹੈ ਉਹਨੇ ਜਿੱਤਣਾ ਹੈ, ਚਾਹੇ ਉਹ ਪੰਜਾਬ ਦਾ ਖੇਡਦਾ ਹੈ ਚਾਹੇ ਹਰਿਆਣੇ ਦਾ ਖੇਡਦਾ। ਹੁਣ ਤੁਹਾਡੇ ਮੁੰਡੇ ਵੀ ਤਾਂ ਖੇਡ ਜਿੱਤ ਰਹੇ ਨੇ ਹਰਿਆਣੇ ਦੇ ਜਾ ਕੇ ਪੰਜਾਬ 'ਚ।
फिर मैं ऑब्जेक्शन करें जी, लड़कियां में तो ऑब्जेक्शन ज़्यादा कर रहे हैं, हरियाणा प्लेयर नहीं आना चाहिए, हरियाणा की एंट्री नहीं होनी चाहिए।
ਇਹ ਦਿੱਕਤ ਕਿੱਥੇ ਆ ਰਹੀ ਹੈਗੀ?
मैं प्रैक्टिस मैं जी खुद की मतलब मैं मैच लेवन जो छोरी तो मान बुलाए दूसरी टीम में तो वह जीतते हैं तो उनकी मतलब मैच मिलना बंद हो जाती, इस करके मैं सलाह करके कुकर ने कुछ तो कर दी होगी जी, फिर मैं मान बुलाना कर, मना कर।
ਪਲੇਅਰਾਂ ਵੱਲੋਂ ਦਿੱਕਤ ਆ ਰਹੀ ਹੈ ਕਿ ਪ੍ਰਬੰਧਕਾਂ ਵੱਲੋਂ? ਦੇ ਫਿਰ ਤੁਹਾਨੂੰ ਉਹਨਾਂ 'ਚ ਹੀ ਜਾ ਕੇ ਖੇਡਣਾ ਪੈਂਦਾ।
हाँ, जो कर इमाम चन्नो के मैच खेलना जी, वो मतलब खेलना तो मामे सारा के हैं, जो कर चन्नो ज्यादा भला माने।
ਅੱਛਾ, ਚੰਨੋ ਦੇ ਨਾਲ ਤੁਸੀਂ ਹੁਣ ਮੈਚ ਖੇਡ, ਚੰਨੋ ਤੁਹਾਨੂੰ ਬੁਲਾ ਕੇ ਮਤਲਬ ਖੇਡਦੇ ਨੇ ਉੱਧਰ।
हाँ, वो तो चाहे कोई बुला ले, मामू से के मैच खेलना।
ਚਲੋ, ਬਿਲਕੁਲ ਬਿਲਕੁਲ। ਅੱਛਾ, ਕਿੰਨੀ ਕੁ ਮਿਹਨਤ ਕਰਦੇ ਹੋ ਫਿਰ?
दो घंटे सवेरे करा हाँ जी, दो घंटे शाम ने।
ਕਿਉਂਕਿ ਤੁਹਾਡੇ ਵਰਗੇ ਰੇਡਰ ਬਹੁਤ ਘੱਟ ਹੋਏ ਨੇ। ਤੇ ਮੁੰਡਿਆਂ 'ਚ ਮੈਂ ਗੱਲ ਕਰਾਂ ਤਾਂ ਕਾਕਾ ਕਾਰੀ ਸਾਰੀ ਸੀ, ਜਿਹੜਾ ਜ਼ੋਰ ਨਹੀਂ ਲਾਉਂਦਾ ਸੀ ਬਾਹਾਂ ਤੇ, ਡੰਕਾ ਖਮਾਣੋ ਸੀ, ਕੋਨੀ ਰਾਣੀਵਾਲ ਸੀ ਤੇ ਜੀਵਨ ਮਾਣੂਕੇ। ਇਹ ਕੁਛ ਇਸ ਤਰ੍ਹਾਂ ਦੇ ਪਲੇਅਰ ਨੇ ਜਿਨ੍ਹਾਂ ਨੇ ਗਰਾਊਂਡ 'ਚ ਜ਼ੋਰ ਘੱਟ ਲਾਇਆ ਤੇ ਨੰਬਰ ਵੱਧ ਲਏ ਨੇ। ਤੇ ਕੁੜੀਆਂ ਦੇ ਵਿੱਚੋਂ ਸਿਰਫ ਇੱਕੋ ਇੱਕ ਤੁਸੀਂ ਮੈਨੂੰ ਨਜ਼ਰ ਆਉਂਦੇ ਹੋ ਪਿਛਲੇ ਪੰਦਰਾਂ ਵੀਹ ਸਾਲ ਤੋਂ, ਜੇ ਮੈਂ ਨਜ਼ਰ ਮਾਰਾਂ ਕਿਸੇ ਪਲੇਅਰਾਂ ਵੱਲ, ਕੁੜੀਆਂ ਵੱਲ, ਜਿਹੜੇ ਜ਼ੋਰ ਨਹੀਂ ਲਾਉਂਦੇ, ਬਿਨਾਂ ਜ਼ੋਰ ਲਾਏ ਨੰਬਰ ਲੈਂਦੇ ਹੋ। ਫਿਰ ਤੁਹਾਡੀ ਖੁਰਾਕ ਕੀ ਹੈਗੀ? ਦੂਜੇ ਪਲੇਅਰਾਂ ਵਾਂਗ ਹੈ ਕਿ ਤੁਸੀਂ ਘੱਟ ਖਾਂਦੇ ਹੋਗੇ ਦੂਜਿਆਂ ਨੂੰ?
गट्टे खांदे पाऊंगी जी मैं तो।
ये है जी बस डाइट, जो कैल्शियम खातर प्रोटीन ले लिया जी, और काजू बादाम जो कई चीज़ों हैं जी मैं मिला के पीस पैस के जूस में गेर के मैं पिया करूँ।
ਅੱਛਾ, ਦੁੱਧ ਦਹੀਂ ਵੀ ਤੁਹਾਡੇ ਦਾ ਬਹੁਤ ਹੈ ਇੱਥੇ?
हम्म। हाँ, दही भी खावा।
ਦੁੱਧ ਦਹੀਂ ਬਹੁਤ ਹੈ ਤੁਹਾਡੇ, ਸਾਡੇ ਪੰਜਾਬ ਨਾਲੋਂ ਜ਼ਿਆਦਾ ਹੈਗਾ।
हाँ।
ਅੱਛਾ, ਅਗਲੇ ਸਾਲ ਜਦੋਂ ਮੈਚ ਸ਼ੁਰੂ ਹੋਣਗੇ ਫਿਰ ਤੁਸੀਂ ਇਕੱਠੇ ਖੇਲਣਾ ਚਾਹੋਗੇ ਜਾਂ ਫਿਰ ਵੀ ਅਲੱਗ-ਅਲੱਗ ਟੀਮਾਂ 'ਚ ਖੇਡੋਗੇ?
माम तो जी हमारे जो एक पंचायत की टीम है जी, तो वह तो इंटर कर सके जी।
ਬਿਲਕੁਲ।
माम ना किसी प्लेयर ने लेंदे, ना पंजाब का ना कोई हरियाणा, हमारी एक गांव की टीम की खिला सके तो फिर मना देखो भी कहूँ तो खिला भी लेंगे, कोई मना कर दे हैं।
ਭੁਲੱਥ ਟੂਰਨਾਮੈਂਟ ਹੋਇਆ, ਤੁਹਾਡੇ ਸਾਥੀ ਪਲੇਅਰ ਨੇ ਟਰੈਕਟਰ ਜਿੱਤਿਆ, ਤੁਸੀਂ ਖੇਡੇ ਸੀ ਉੱਥੇ?
नहीं, मेरे गट्टा में चोट थी।
ਅੱਛਾ, ਤੁਹਾਡੇ ਗੱਟੇ 'ਚ। ਇੱਕ ਅਸਾ ਬੱਦੋਵਾਲ ਵੀ ਟੂਰਨਾਮੈਂਟ ਹੋਇਆ ਹੈਗਾ, ਉੱਥੇ ਖੇਡੇ ਸੀਗੇ?
मैं खेडी जी।
ਹਾਂ, ਉੱਥੇ ਤੁਹਾਡਾ ਸਟਾਪਰ ਤੁਹਾਡਾ ਸੀ ਮੇਰੇ ਖਿਆਲ 'ਚ ਬੈਸਟ ਕਾ ਦੂਸਰਾ ਸੀ?
हाँ, रितु था, रितु थी।
ਰੀਤੂ ਸੀ, ਤੁਹਾਡੇ ਨਾਲ ਖੇਡ ਰਹੇ ਸੀ?
हाँ हाँ, रितु। मेरी जुकर ग्यारह रेड थी, ग्यारह नंबर थे, मेरी एक रेड घाट रह गई थी।
ਅੱਛਾ, ਸੋਨੀਆ ਦੇ ਬਾਰਾਂ,
सोनिया की बारह रेड थी, मेरी ग्यारह थी।
ਬਾਰਾਂ, ਉਹਦੇ ਬਾਰਾਂ ਹੀ ਨੰਬਰ ਸੀਗੇ।
हाँ, मेरे ग्यारह, मेरी ग्यारह रेड थी, ग्यारह नंबर थी।
ਅੱਛਾ ਅੱਛਾ, ਇੱਕ ਨੰਬਰ ਤੇ ਤੁਸੀਂ ਮੋਟਰਸਾਈਕਲ ਤੁਹਾਡੇ,
मेरी रेड पे मैच खत्म हो गया।
ਤੁਹਾਡੀ ਰੇਡ ਦੀ ਮੈਚ ਖਤਮ ਹੋ ਗਿਆ।
हम्म।
ਅੱਛਾ, ਹੁਣ ਤੱਕ ਕਿੰਨੇ ਕੁ- ਤੁਸੀਂ ਕਿੰਨੇ ਕੁ ਇਨਾਮ ਜਿੱਤੇ ਨੇਗੇ?
मैंने तो बस जो राजा साहिब जीते हैं, बेस्ट कैचर का, बेस्ट रेडर का, इकतीस हजार, इक्कीस हजार, ग्यारह हजार ये जीते हैं।
ਅੱਛਾ, ਕੋਈ ਵੱਡੀ ਜਿੱਤ ਹਜੇ ਤੁਹਾਡੇ ਹਿੱਸੇ 'ਚ?
एल ई डी जीती है, और तो कुछ नहीं।
ਅੱਛਾ, ਟਰੈਕਟਰ ਵਗੈਰਾ ਮੋਟਰਸਾਈਕਲ ਵਗੈਰਾ ਤੁਹਾਡੇ ਹਿੱਸੇ 'ਚ ਨਹੀਂ ਆਏ।
नहीं।
ਅੱਛਾ ਰੇਨੂ, ਅ, ਵੀ ਤੁਹਾਨੂੰ ਦੇਖ ਕੇ ਤਾਂ ਨਹੀਂ ਕੋਈ ਟੀਮ ਕਹਿੰਦੀ ਵੀ ਜੇ ਰੇਨੂ ਖੇਡੂ ਫਿਰ ਅਸੀਂ ਨਹੀਂ ਖੇਡਣਾ ਹੈਗਾ? ਤੁਹਾਡੇ ਨਾਲ ਹੋਇਆ ਕਦੇ?
नहीं, <laughs> मेर, मेरा दबदबा नहीं।
ਅੱਛਾ, ਤੁਹਾਡਾ ਮਤਲਬ ਡਰ ਨਹੀਂ ਹੈਗਾ ਜੇ, ਸਮਿਤ ਦਾ ਡਰ ਹੈ।
नहीं। हाँ, इसमें जो जैन जो अच्छे हैं, नहीं जानते हैं।
ਪਰ ਅੱਛਾ, ਨਹੀਂ ਪਰ ਜਦੋਂ ਤੁਸੀਂ ਰੇਡਾਂ ਤੁਸੀਂ ਦੋਨੇ ਬਰਾਬਰ ਪਾਉਂਦੇ ਹੋ ਨਾ, ਇੱਕ ਰੇਡ ਸਮਿਤ ਪਾਉਂਦੀ ਹੈ।
के मेरे तो, तो डरते ना कोई।
ਹਾਂ, ਤੇ ਇੱਥੋਂ ਕੋਈ ਨਹੀਂ ਡਰਦਾ ਹੈਗਾ, ਸਮਿਤ ਸਮਿਤ ਤੋਂ ਡਰਦੇ ਨੇ।
<laughs>
ਪਰ ਇਹ ਗੱਲ ਤੇ ਹੈ ਤੇ ਬਹੁਤ ਮਾੜੀ ਗੱਲ ਹੈ ਇਹ ਵੀ ਨਹੀਂ ਰੋਕਣਾ ਚਾਹੀਦਾ ਕਿਸੇ ਪਲੇਅਰ ਨੂੰ, ਪਲੇਅਰ ਸਾਰੇ ਘਰੋਂ ਖੇਡਣ ਵਾਸਤੇ ਜਾਂਦੇ ਨੇ।
हाँ जी, एक दो जगह तो हम वापिस भी आए, हमारी एंट्री कौन करी।
ਮੋਬਾਈਲ ਕਿੰਨਾ ਕੁ ਯੂਜ਼ ਕਰਦੇ ਹੋ ਫਿਰ? ਇੰਸਟਾ ਇੰਸਟਾਗ੍ਰਾਮ ਤੇ ਪੂਰਾ?
इंस्टा नहीं चलाती मैं।
ਅੱਛਾ, ਇਸ ਕਰਕੇ ਤੁਹਾਡੀ ਪਛਾਣ ਘੱਟ ਹੈਗੀ ਹਨਾ?
ना, मैंने चलाई थी जी मेरी आईडी, फिर मेरा जी कौन करा जी, फिर मैंने बंद कर दिया।
ਅੱਛਾ, ਠੀਕ ਹੈ। ਤੁਸੀਂ ਹਲੇ ਵੀ ਜਿਵੇਂ ਕਹਿੰਦੇ ਹੁੰਦੇ ਵੀ ਚੁੱਲ੍ਹਿਆਂ ਦੀ ਸ਼ਰਮ ਚੋਂ, ਘਰ ਦੀ ਸ਼ਰਮ ਚੋਂ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਤੁਹਾਡੇ ਹਰਿਆਣੇ ਦੇ ਪਲੇਅਰ ਘੱਟ ਚਲਾਉਂਦੇ ਨੇ।
ई ले लिया जी, मैं कौन चला कर जी।
ਕਈ ਪਲੇਅਰ ਤਾਂ ਹੁਣ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਪੂਰਾ ਬੱਲੇ ਬੱਲੇ ਹੈਗੀ।
हम्म, सही है जी, जिस पर चला जाओ, आप आपकी लाइफ हो जी।
ਪ੍ਰਮੋਟਰ ਸਾਰੇ ਤੁਹਾਡੇ ਮੈਚ ਦੇਖਦੇ ਨੇ, ਕਬੱਡੀ ਵਾਲੇ ਸਾਰੇ ਦੇਖਦੇ ਨੇ, ਫਿਰ ਇਹ ਦਿੱਕਤ ਕਿਉਂ ਆ ਰਹੀ ਹੈ ਤੁਹਾਨੂੰ ਵੀ ਉਹ ਤੁਹਾਨੂੰ ਇਨਵਾਈਟ ਨਹੀਂ ਕਰਦੇ ਟੂਰਨਾਮੈਂਟਾਂ ਤੇ?
बेरा नहीं जी, क्या तो नहीं करते, पंजाब वाले की मानेंगे जी, मैं हरियाणा वाले की थोड़े नहीं माने।
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ।
जे हरियाणा वाले की माने नहीं जी, तो हमारी नहीं मेजर लीग लीग में एक पंचायत की टीम करे जी, मां तो किसी प्लेयर ने रलांदे नहीं जी, एक नो हमारी टीम में कोई प्लेयर खिला में।
ਨਹੀਂ, ਇੱਕ ਪੰਚਾਇਤ ਦੀ ਟੀਮ ਤਾਂ ਦੇਖੋ ਕਿਤੇ ਵੀ ਨਹੀਂ ਹੋ ਸਕਦੀ, ਕਿਉਂਕਿ ਸਾਡੇ ਕੋਲ ਇੱਕ ਪੰਚਾਇਤ ਦੀਆਂ ਜਿਹੜੀਆਂ ਟੀਮਾਂ ਨੇ ਇੱਕ ਪਿੰਡ ਦੀਆਂ, ਉਹ ਬਹੁਤ ਘੱਟ ਨੇ ਜੀ। ਤੁਹਾਡੇ ਹਰਿਆਣੇ 'ਚ ਹੋ ਸਕਦੀਆਂ ਨੇ, ਸਾਡੇ ਕੋਲ ਪੰਜਾਬ 'ਚ ਨਹੀਂ।
हरियाणा में बस मारी मारी है जी, एक पंचायत में एक किनाला एक मतलोडा बस।
ਇੱਕ ਪੰਚਾਇਤ ਦਾ ਤਾਂ ਨਹੀਂ ਹੋ ਸਕਦਾ, ਇੱਕ ਕਲੱਬ ਹੋ ਸਕਦਾ ਹੈ। ਤੇ ਹੁਣ ਇਹ ਨਹੀਂ ਹੋ ਸਕਦਾ ਵੀ ਜਿਵੇਂ ਹੁਣ ਮੇਜਰ ਲੀਗ ਨੇ ਐਫਰਟ ਕੀਤਾ ਹੈ ਵੀ ਇੱਕ ਟੀਮ ਹਰਿਆਣੇ ਦੀ ਹੋਵੇ ਪ੍ਰੋਪਰ ਪੂਰੀ ਵੱਡੀ ਟੀਮ, ਇੱਕ ਪੰਜਾਬ ਦੀ ਟੀਮ ਹੋਵੇ, ਇਸ
फिर कोई खेले ही नहीं जी। फिर जे मामे हरियाणा की बढ़िया टीम बनाओ नहीं जी, जो रितु होगी, रिंकू होगी, सुमित होगी, मैं होगी, ये सारे प्लेयर बनाएंगे तो कोई खेले ही कौन जी।
ਪਰ ਹੋਣਾ ਚਾਹੀਦਾ। ਚੈਂਪੀਅਨਸ਼ਿਪ ਤੇ ਵੀ ਤੁਸੀਂ ਖੇਡਦੇ ਹੋ ਪੰਜਾਬ ਨਾਲ?
वो तो उनकी मजबूरी है जी। नेशनल में कोई आपको मतलब सर्टिफिकेट बन जाए इस खातर खेल लिया है।
ਨਹੀਂ, ਤੁਸੀਂ ਇਹ ਆਸ ਨਹੀਂ ਰੱਖਦੇ ਵੀ ਪੰਜਾਬ 'ਚ ਵੀ ਤੁਹਾਡੇ ਵਰਗੇ ਪਲੇਅਰ ਹੋਣ, ਕਿਉਂਕਿ ਤੁਹਾਡਾ ਕੰਮ ਵੀ ਵਧੂਗਾ ਫਿਰ?
मैं तो सोचता जी बढ़िया टीम बने जी, पंजाब हमारा टक्कर के हो है, बढ़िया तैयारी हो है, बढ़िया खेला नाम हो सबका जी। फिर कोई तैयारी तो करता, इससे बात कौन जी पंजाब में प्लेयर को नहीं है, बढ़िया प्लेयर उठ जाए जी प्रैक्टिस कराए, ट्राई बढ़िया मारा जी। पंजाब की छोरी है, कई टीम है नहीं जी, वो मतलब नाम भूल गई, अरनी वाला, तीन चार टीम है नहीं जी छोटी छोटी, उनमें बढ़िया बढ़िया प्लेयर हैं जी।
ਚਲੋ ਹਾਂ
तैयारी पे जी, तैयारी करेगी तो बन जाएगी।
ਬਿਲਕੁਲ। ਕੋਚਾਂ ਦੇ ਵਿੱਚ ਕਮੀ ਹੈ ਜਾਂ ਪਲੇਅਰਾਂ 'ਚ?
नो है जी, छोरी थोड़ी बन जे नहीं जी, जदे पट बैठ जे है कि मैं ले लियो जी, बनदी बनदी बिक जे है प्लेयर बनया बनाया। नु सोचा नहीं कोच भी नु सोचा यार छोरी बनेगी के वाए दूसरी टीम में खेलने लग जाए।
ਕੁੜੀਆਂ ਦੇ ਮੈਚ ਤੇ ਬਹੁਤ ਹੁੰਦੇ ਨੇ ਪੰਜਾਬ 'ਚ।
हाँ मैच बहुत हुए जी, ये माम भी तो खेला जी, मेला के मैच खेला है बस।
ਹਾਂ, ਮੈਚ ਤਾਂ ਬਹੁਤ ਜ਼ਿਆਦਾ ਹੋ ਰਹੇ। ਅੱਛਾ, ਸ਼ੋਅ ਮੈਚ ਹੋਣੇ ਜ਼ਰੂਰੀ ਨੇ ਕਿ ਕੰਪੀਟੀਸ਼ਨ ਮੈਚ ਹੋਣੇ ਚਾਹੀਦੇ ਨੇ?
टूर्नामेंट सही रहे जी, क्योंकि प्लेयर उठे भी टूर्नामेंट में जी और बढ़िया लागे भी जी, सारे देखे है, छोरियां की टीम भी बढ़िया, इतनी टीम है छोरियां की,
ਬਿਲਕੁਲ, ਕੰਪ ਕੰਪੀਟੀਸ਼ਨ ਦੇ ਮੈਚ ਜ਼ਿਆਦਾ ਹੋਣੇ ਚਾਹੀਦੇ ਨੇ।
टूर्नामेंट सही रहे जी, कंपटीशन ज्यादा हुआ जी एक, और तैयारी भी तो बढ़िया बने जी। फिर
ਹੁਣ ਅਗਲੀ ਤਿਆਰੀ ਫਿਰ ਕਿਸ ਤਰ੍ਹਾਂ ਦੀ ਹੈ
करने लग रहे हैं जी, करा जी तैयारी तो।
ਅਗਲੇ ਸੀਜ਼ਨ 'ਚ? ਚਲੋ ਰੇਨੂ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਅਸੀਂ ਕਾਮਨਾ ਕਰਦੇ ਹਾਂ ਵੀ ਤੁਹਾਡੀ ਜਿਹੜੀ ਖੇਡ ਹੈ ਇਸ ਤਰ੍ਹਾਂ ਹੀ ਮੈਦਾਨਾਂ ਵਿੱਚ ਛਾਈ ਰਹੇ।
नमस्ते।
ਸੋ ਇਹ ਸਨ ਰੇਨੂ ਧੌਲੀ, ਜੋ ਕਬੱਡੀ ਦੀ ਬਹੁਤ ਤੇਜ਼ ਤਰਾਰ ਰੇਡਰ ਨੇ, ਸਾਰੇ ਜਾਣਦੇ ਆਪਾਂ ਇਹਨਾਂ ਨੂੰ, ਦੇਖਦੇ ਹਾਂ ਅਕਸਰ ਗਰਾਊਂਡਾਂ ਦੇ ਵਿੱਚ, ਔਰ ਥੋੜਾ ਸੰਗਦੇ ਨੇ, ਇਸ ਕਰਕੇ ਬਹੁਤੀਆਂ ਗੱਲਾਂ ਜਿਹੜੀਆਂ ਉਹ ਸਾਡੇ ਖੇਡ ਪ੍ਰੇਮੀਆਂ ਨਾਲ ਨਹੀਂ ਕਰ ਪਾਏ। ਪਰ ਇਹਨਾਂ ਦੇ ਦਿਲ ਦੀ ਵੀ ਇੱਛਾ ਵੀ ਕੁੜੀਆਂ ਦੇ ਜਿਹੜੇ ਮੈਚ ਨੇ ਉਹ ਕੰਪੀਟੀਸ਼ਨ ਮੈਚ ਹੋਣੇ ਚਾਹੀਦੇ ਨੇ ਤੇ ਜਿੱਥੇ ਵੀ ਕਿਤੇ ਵੱਡਾ ਟੂਰਨਾਮੈਂਟ ਹੁੰਦਾ ਉੱਥੇ ਇਹਨਾਂ ਨੂੰ ਬੁਲਾ ਕੇ ਵੀ ਮੌਕਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੀ ਖੇਡ ਜਿਹੜੀ ਬਹੁਤ ਲੋਕਾਂ ਨੂੰ ਕਬੱਡੀ ਵੱਲ ਖਿੱਚਦੀ ਹੈ। ਸੋ ਮੈਂ ਸਤਪਾਲ ਖੜਿਆਲ, ਕੈਮਰਾਮੈਨ ਕੁਲਦੀਪ ਦੇ ਨਾਲ ਪੰਜਾਬ ਵਾਰੀਅਰ ਤੇ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।